ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਚਲੋ, ਕਿੱਦਾਂ ਦਾ ਜਾਏਗਾ 2026 ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਲਈ? ਬਿਲਕੁਲ ਵਧੀਆ ਜਾਏਗਾ। ਕਿਉਂ ਵਧੀਆ ਨਹੀਂ ਜਾਏਗਾ? ਅੱਛਾ, ਕਈ ਵਾਰੀ ਮੈਨੂੰ ਇਹ ਬੜੀ ਚੀਜ਼ ਗੱਲ ਲੱਗਦੀ ਹੁੰਦੀ ਹੈ ਕਿ ਕਿਉਂ ਨਹੀਂ ਹੋਏਗਾ, ਕਿਉਂ ਨਹੀਂ ਹੋਏਗਾ, ਕਿਉਂ ਕਿਉਂ ਦਾ ਮਤਲਬ ਹੈ ਕਿ ਕੁਐਸਚਨ ਮਾਰਕ, ਕਿ ਅਸੀਂ ਜਿਹੜੀ ਚੀਜ਼ ਕਰਨ ਲੱਗੇ ਹਾਂ, ਜੋ ਚੀਜ਼ ਆਈ ਹੈ, ਉਹ ਸਾਨੂੰ ਹਮੇਸ਼ਾ ਫਾਇਦਾ ਹੀ ਦਊਗੀ। ਅੱਛਾ, ਨੁਕਸਾਨ ਕਿਉਂ ਦਊਗੀ, ਇਹ ਦੱਸੋ। ਕਿਉਂਕਿ ਅਸੀਂ ਜੋ ਸੋਚ ਲੈਂਦੇ ਹਾਂ, ਜੋ ਕਰ ਲੈਂਦੇ ਹਾਂ, ਉਹ ਚੀਜ਼ਾਂ ਸਾਨੂੰ ਲੱਗਦਾ ਕਿ ਇਹ ਸਾਡੇ ਲਈ ਬਣੀਆਂ ਨਹੀਂ, ਬਾਅਦ 'ਚ ਹੀ ਜਦੋਂ ਅਸੀਂ ਉਸ ਚੀਜ਼ ਚੋਂ ਨਿਕਲ ਜਾਂਦੇ ਹਾਂ। ਪਰ ਪਹਿਲਾਂ ਇਹ ਕਿਉਂ ਨਹੀਂ ਸੋਚਦੇ ਕਿ ਜੇ ਸਾਡੇ ਅੰਦਰ ਕੁਦਰਤ ਨੇ ਇਹ ਸੋਚ ਪਾਈ ਆ ਤਾਂ ਜੋ ਚੀਜ਼ ਨਵੀਂ ਨਵੀਂ, ਮਤਲਬ ਨਿਊ ਚੀਜ਼ ਸਾਨੂੰ ਫਾਇਦਾ ਦਊਗੀ। ਕਿਉਂ ਕਿਉਂ ਫਾਇਦਾ ਦਊਗੀ? ਕਿਉਂਕਿ ਅਸੀਂ ਸੋਚ ਰਹੇ ਹਾਂ ਕਿ ਬਹੁਤ ਬੈਸਟ ਆ ਤੇ ਮੇਰੇ ਲਈ ਬਹੁਤ ਬੈਸਟ ਜਾਣ ਵਾਲੀ ਆ। ਸੋਚਣ ਨਾਲ ਵੀ ਵੈਸੇ ਕੁਝ ਨਹੀਂ ਹੁੰਦਾ, ਸੋਚਣ ਨੂੰ ਤਾਂ ਅਸੀਂ ਕੁਝ ਵੀ ਸੋਚਦੇ ਹਾਂ, ਪਰ ਵਕਤ ਕਿਸੇ ਦਾ ਦੁਸ਼ਮਣ ਨਹੀਂ। ਵਕਤ ਬਦਲਦਾ ਆ, ਜ਼ਰੂਰ ਬਦਲਦਾ ਆ। ਨੰਬਰਸ ਬਦਲਣ ਦੇ ਨਾਲ ਜ਼ਿੰਦਗੀ ਦੇ ਕੁਝ ਨਹੀਂ ਬਦਲਦਾ, ਜਦੋਂ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ। ਤੇ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੀ ਨੇਚਰ ਸੁਣੋ ਪਹਿਲਾਂ ਕਿੱਦਾਂ ਦੀ ਹੁੰਦੀ ਆ ਤੇ ਕੀ ਬਦਲਣਾ ਤੁਸੀਂ ਇਸ ਸਾਲ, ਇਹ ਵੀ ਤੁਹਾਨੂੰ ਦੱਸ ਦਾਂਗੇ। ਕੁਝ ਨੁਕਸਾਨ ਨਹੀਂ ਹੁੰਦਾ ਜੇ ਅਸੀਂ ਗ੍ਰਹਿਾਂ ਦੇ ਖਿਲਾਫ ਨਹੀਂ ਜਾਂਦੇ। ਇਹ ਗੱਲ ਹਮੇਸ਼ਾ ਦਿਮਾਗ 'ਚ ਰੱਖਿਓ। ਇਹ ਵੈਸੇ ਸਾਰੀ ਰਾਸ਼ੀਆਂ ਵਾਲਿਆਂ ਨੂੰ ਰੱਖਣੀ ਚਾਹੀਦੀ ਆ ਕਿ ਜਦੋਂ ਅਸੀਂ ਸਟਾਰਸ ਨੂੰ ਖਰਾਬ ਕਰਦੇ ਆ ਤਾਂ ਹੀ ਸਾਡੇ ਸਟਾਰਸ ਸਾਨੂੰ ਖਰਾਬ ਕਰਦੇ ਆ, ਨਹੀਂ ਤਾਂ ਮਤਲਬ ਹੀ ਨਹੀਂ ਬਣਦਾ। ਠੀਕ, ਬਿਨਾਂ ਕਾਰਨ ਤੋਂ ਕੁਝ ਨਹੀਂ ਹੁੰਦਾ ਤੇ ਕਾਰਨ ਹਮੇਸ਼ਾ ਇਨਸਾਨ ਹੀ ਬਣਾਉਂਦਾ। ਧਨੂ ਲਗਨ ਵਾਲੇ ਕੀ ਹੈ? ਸੁਆਮੀ ਹੈ ਜੀ ਬ੍ਰਹਿਸਪਤ। ਬੜੇ ਭਗਤ, ਭਗਤ ਮਤਲਬ ਅਗਨੀ ਤੱਤਵ ਰਾਸ਼ੀ ਹੈ, ਗੁੱਸਾ ਵਾਧੂ ਹੈ, ਪਰ ਰਾਮ ਰਾਮ, ਪਰਮਾਤਮਾ ਦਾ ਨਾਮ, ਵਾਹਿਗੁਰੂ ਵਾਹਿਗੁਰੂ, ਯਾਨੀ ਹਮੇਸ਼ਾ ਸਿਮਰਨ ਵਾਲੇ ਤੇ ਉਹਨੂੰ ਯਾਦ ਕਰਨ ਵਾਲੇ ਹੁੰਦੇ ਆ। ਬ੍ਰਹਿਸਪਤ ਸਵਾਮੀ ਹੋਣ ਕਰਕੇ ਤੇ ਅਗਨੀ ਤੱਤਵ ਰਾਸ਼ੀ ਹੋਣ ਕਰਕੇ ਥੋੜਾ ਗੁੱਸਾ ਇਹਨਾਂ ਦਾ ਪਾਰਾ ਇੱਕਦਮ ਚੜ ਜਾਂਦਾ। ਬਣਦੇ ਆ ਆਪਣੇ ਦਮ ਤੇ ਆ, ਮਿਹਨਤੀ ਬਹੁਤ ਹੁੰਦੇ ਆ, ਹਨਾ। ਹਮੇਸ਼ਾ ਭੱਜ ਦੌੜ ਲੱਗੀ ਰਹਿੰਦੀ ਆ। ਨੌਵਾਂ ਖਾਨਾ ਆ, ਨੌਵੀਂ ਰਾਸ਼ੀ ਆ। ਆਪਣੇ ਖਾਨਦਾਨ ਨੂੰ ਨਾਲ ਲੈ ਕੇ ਚੱਲਣ ਵਾਲੇ ਹੁੰਦੇ ਆ, ਆਪਣੇ ਕਰਮ ਤੇ ਵਿਸ਼ਵਾਸ ਕਰਨ ਵਾਲੇ, ਈਸ਼ਵਰ ਦੇ ਕਾਫੀ ਕਰੀਬ ਕੇ ਪਰਮਾਤਮਾ ਤੇ ਧਰਮ, ਆਪਣੇ ਧਰਮ ਨੂੰ ਮੰਨਣ ਵਾਲੇ ਕੇ ਪਰ ਗਰਦਨ ਥੋੜੀ ਜਿਹੀ ਇਹਨਾਂ ਦੀ ਕਈ ਵਾਰੀ ਲੰਬੀ ਹੁੰਦੀ ਆ। ਗਿਆਨੀ ਹੁੰਦੇ ਆ। ਪੈਸੇ ਦਾ ਮੋਹ ਥੋੜਾ ਜਿਹਾ ਇਹਨਾਂ ਨੂੰ ਘੱਟ ਹੁੰਦਾ ਕਿ ਕੋਈ ਨਹੀਂ, ਜਿੱਦਾਂ ਹੈ ਉਦਾਂ ਚਲਾ ਲਾਂਗੇ, ਕਿਉਂਕਿ ਧਨ ਦਾ ਮਾਲਕ ਇਹਨਾਂ ਦੇ ਸ਼ਨੀ ਬਣਦਾ। 9 ਨੰਬਰ ਤੋਂ 10ਵਾਂ ਖਾਨਾ ਸ਼ਨੀ ਤੇ ਤੀਜਾ ਖਾਨਾ ਵੀ ਸ਼ਨੀ ਹੀ ਬਣਦਾ। ਤਾਂ ਇਸ ਕਰਕੇ ਸੋਚਦਾ ਕੀ ਲੈ ਜਾਣਾ, ਸ਼ਿਵ ਭੋਲੇਨਾਥ ਜਿੱਦਾਂ ਕਿ ਕੁਛ ਨਹੀਂ ਹੈ, ਮੋਕਸ਼ ਹੀ ਹੈ, ਪਰਮਾਤਮਾ ਹੀ ਹੈ, ਸਭ ਜਗ੍ਹਾ ਆ, ਬਸ ਉਹਨੂੰ ਤੇ ਆਓ, ਜੋ ਹੋਊ ਮਿਲ ਜੂ ਜਾਂ ਜਿੱਦਾਂ ਵੀ ਹੋਇਆ ਕਰ ਲਾਂਗੇ। ਇਦਾਂ ਦੀ ਸੋਚ ਰੱਖਣ ਵਾਲੇ ਹੁੰਦੇ ਆ। ਕਾਲ ਪੁਰਸ਼ ਦੀ ਨੌਵੀਂ ਰਾਸ਼ੀ ਧਨੂ ਹੈ। ਇਹਦਾ ਚਿੰਨ੍ਹ ਹੈਗਾ ਆ ਜੀ ਤਕਰੀਬਨ ਨੀਚੇ ਦਾ ਭਾਗ ਜੋ ਹੈ ਹਿਰਨ ਦਾ, ਉਹ ਵਾਲਾ ਚਿੰਨ੍ਹ ਬਣਿਆ ਹੁੰਦਾ ਇਹਦਾ। ਤੇ ਉੱਪਰ ਦੇ ਭਾਗ ਤੇ ਇੱਕ ਸ਼ਿਕਾਰੀ ਨੇ ਧਨੁਸ਼ ਬਾਣ ਪਕੜਿਆ ਹੋਇਆ ਵਾ, ਜਿੱਦਾਂ ਉੱਤਰ ਤੁਸੀਂ ਦੇਖੋਗੇ ਦੀ ਰਾਸ਼ੀ ਦਾ ਮਾਲਕ। ਇਹਦਾ ਅਰਥ ਲਿਆ ਜਾਂਦਾ ਆ ਕਿ ਐਸਾ ਜਾਤਕ ਜਿਹਦੇ ਕੋਲ ਇੱਕ ਟਾਰਗੇਟ ਲੈ ਕੇ ਹਮੇਸ਼ਾ ਕੁਝ ਨਾ ਕੁਝ ਸੋਚਦਾ ਰਹਿੰਦਾ ਤੇ ਬਿਨਾਂ ਕਿਸੇ ਵਜ੍ਹਾ ਤੋਂ ਉਹ ਟਾਰਗੇਟ ਨੂੰ ਇਹ ਆਪਣੇ ਘਰ ਤੋਂ ਨਹੀਂ ਨਿਕਲਦਾ, ਆਪਣੇ ਕੋਈ ਕੰਮ ਨਹੀਂ ਕਰੂਗਾ ਬਿਨਾਂ ਟਾਰਗੇਟ ਤੋਂ। ਜਿੰਨਾ ਟਾਰਗੇਟ ਜ਼ਿਆਦਾ ਰੱਖਦਾ ਆ, ਉਨਾ ਹੀ ਜ਼ਿਆਦਾ ਇਹ ਅੱਗੇ ਵੱਧਦਾ ਆ। ਜਾਣੀ ਕੰਮ ਨਹੀਂ ਹੈ ਤਾਂ ਘਰ ਤੋਂ ਬਾਹਰ ਜਾਣਾ ਨਹੀਂ ਹੈ, ਬਸ ਇੱਦਾਂ ਦੀ ਸੋਚ ਹੈ। ਘਰ, ਪਰਿਵਾਰ ਤੇ ਕਿਸਮਤ ਨੂੰ ਬਹੁਤ ਜ਼ਿਆਦਾ ਮੰਨਣ ਵਾਲੇ ਹੁੰਦੇ ਆ ਧਨੂ ਲਗਨ ਤੇ ਧਨੂ ਰਾਸ਼ੀ ਵਾਲੇ। ਆਪਣੇ ਨਿਸ਼ਾਨੇ ਨੂੰ ਪੂਰਾ ਕਰਨ ਦੇ ਲਈ ਕਈ ਵਾਰ ਇਹ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਦੇ ਤੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰਦੇ ਆ, ਕਿਉਂਕਿ ਬ੍ਰਹਿਸਪਤੀ ਦਾ ਮਾਲਕ ਹੈ। ਗਿਆਨੀ ਹੁੰਦੇ ਆ। ਗਿਆਨੀ ਮੀਨਸ ਕਿ ਗਿਆਨ ਨੂੰ ਪ੍ਰਾਪਤ ਕਰਨ ਦੇ ਲਈ ਉਸ ਦੇ ਧੁਰ ਤੱਕ ਜਾਂਦੇ ਆ ਹਰ ਚੀਜ਼ ਦੇ, ਅਗਰ ਧਨੂ ਲਗਨ ਹੋਵੇ ਤੇ ਬ੍ਰਹਿਸਪਤ ਵੀ ਸ਼ੁਭ ਬੈਠਾ ਹੋਵੇ ਤਾਂ। ਜਿਹਦੇ ਨਾਲ ਵੀ ਇਹ ਜੁੜ ਜਾਂਦੇ ਆ, ਆਪਣੀ ਜੀਨ ਜਾਨ ਲਗਾ ਦਿੰਦੇ ਆ ਕਿ ਮੇਰੀ ਕਿਸਮਤ 'ਚ ਸੀ ਤੇ ਇਹ ਉਹਨੂੰ ਹੁਣ ਮੈਂ ਧੋਖਾ ਦੇਣਾ ਨਹੀਂ ਆ, ਇੱਦਾਂ ਦੀ ਸੋਚ ਰੱਖਦੇ ਆ ਕਿ ਵਧੀਆ ਰਹਿੰਦੇ ਆ, ਹਨਾ, ਦੋਸਤੀ ਨਿਭਾਉਂਦੇ ਆ ਤੇ ਚੁਟਕੀ ਮਾਰ ਕੇ ਆਹ ਚੀਜ਼ ਇੱਦਾਂ ਕਰ ਦਾਂਗੇ, ਐਂ ਕਰ ਦਾਂਗੇ, ਆਪਾਂ ਕਰ ਲੈਣਾ, ਆਪਣੀ ਮਿਹਨਤ ਨਾਲ ਅੱਗੇ ਵਧਣਾ, ਬਸ ਇੱਦਾਂ ਦੀ ਸੋਚ ਹੁੰਦੀ ਹੈ ਇਹਨਾਂ ਦੀ, ਵਧੀਆ ਹੁੰਦੀ ਆ। ਅਗਰ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਅਗਰ ਨੌਵੀਂ ਰਾਸ਼ੀ ਜੋ ਹੈ ਇਹ ਮੰਨੀ ਜਾਂਦੀ ਆ ਬ੍ਰਹਿਸਪਤ ਦੀ, ਤੇ ਨੌਵਾਂ ਖਾਨਾ ਮੰਨਿਆ ਜਾਂਦਾ ਧਰਮ ਕਰਮ ਦਾ, ਤੇ ਨਾਲ ਹੀ ਵਿਦੇਸ਼ ਯਾਤਰਾ ਕਰਨ ਦੇ, ਇਹ ਕਾਫੀ ਲੰਬੀ ਯਾਤਰਾ ਕਰਨ ਦੇ, ਧਾਰਮਿਕ ਯਾਤਰਾ ਕਰਨ ਦਾ ਇਹਨਾਂ ਨੂੰ ਕਾਫੀ ਸ਼ੌਂਕ ਰਹਿੰਦਾ ਕਿ ਇੱਥੇ ਵੀ ਜਾਇਆ ਜਾਵੇ, ਉੱਥੇ ਵੀ ਜਾਇਆ ਜਾਵੇ, ਇੱਥੇ ਵੀ ਜਾਇਆ ਜਾਵੇ। ਇਹ ਇੱਕ ਚੰਗੀ ਗੱਲ ਹੈ ਨਾ। ਭਾਵਨਾਤਮਕ ਤੌਰ ਤੇ ਜੇ ਆਪਾਂ ਦੇਖੀਏ ਤਾਂ ਇਹ ਅੰਦਰੂਨੀ ਤੌਰ ਤੇ ਸਟਰੋਂਗ ਪਰਸਨ ਹੁੰਦੇ ਆ, ਆਪਣੇ ਦਮ ਤੇ ਬਣਦੇ ਆ। ਪਰ ਇੱਕੋ ਹੀ ਗੱਲ ਇਹਨਾਂ ਦੇ ਵਿੱਚ ਨੁਕਸਾਨਦਾਇਕ ਆ ਕਿ ਇਹ ਖਾਸ ਤੌਰ ਤੇ ਇੰਨੇ ਕੁ ਕੱਟੜ ਹੁੰਦੇ ਆ ਕਿ ਦੂਸਰੇ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ ਤੇ ਦੂਜੇ ਦੇ ਵਿਚਾਰ ਵੀ ਜ਼ਿਆਦਾ ਸੁਣਦੇ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਸਹੀ ਆ। ਤੇ ਜਿਸ ਤਰ੍ਹਾਂ ਨਾਲ ਇੱਕ ਤਰ੍ਹਾਂ ਨਾਲ ਇਹਨਾਂ ਦੇ ਦਿਮਾਗ ਦੇ ਵਿੱਚ ਕੋਈ ਚੀਜ਼ ਵੜ ਗਈ ਆ, ਉਹਨੂੰ ਕੱਢਣਾ ਬੜਾ ਔਖਾ ਹੁੰਦਾ। ਨੌਵਾਂ ਖਾਨਾ ਜੋ ਹੈ ਇਹ ਉਚਾਈ ਵੀ ਆ, ਨੌਵਾਂ ਖਾਨਾ ਜੋ ਹੈ ਆਪਾਂ ਤੁਹਾਨੂੰ ਦੱਸਿਆ ਧਰਮ ਕਰਮ ਵੀ ਆ, ਤੇ ਨੌਵੀਂ ਰਾਸ਼ੀ ਜੋ ਹੈ ਇਹ ਪਰਿਵਾਰਕ ਤੌਰ ਤੇ ਜੇ ਦੇਖਿਆ ਜਾਵੇ ਤਾਂ ਬਜ਼ੁਰਗਾਂ ਦੀ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਤਾਂ ਬਜ਼ੁਰਗਾਂ ਦਾ ਇਹ ਜਿੰਨਾ ਆਦਰ ਸਤਿਕਾਰ ਕਰਦੇ ਆ, ਜਿੰਨਾ ਧਰਮ ਕਰਮ ਦੇ ਕੰਮ ਕਰਦੇ ਆ, ਉਨਾ ਹੀ ਜ਼ਿਆਦਾ ਇਹਨਾਂ ਦੀ ਸੋਚ ਵਧੀਆ ਹੁੰਦੀ ਜਾਂਦੀ ਆ ਤੇ ਵਧੀਆ ਰਹਿੰਦੇ ਆ। ਹੁਣ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਸਾਲ ਕਿੱਦਾਂ ਦਾ ਜਾਏਗਾ, ਨੰਬਰਸ ਦੇ ਮੁਤਾਬਕ, ਲਗਨ ਦੇ ਮੁਤਾਬਕ, ਰਾਸ਼ੀ ਦੇ ਮੁਤਾਬਕ, ਲਗਨ ਦੇ ਮਾਲਕ ਦੇ ਮੁਤਾਬਕ, ਵਿਆਹ ਸ਼ਾਦੀ ਲਈ ਕਿੱਦਾਂ ਆ, ਜਾਂ ਦੇਖਿਆ ਜਾਵੇ ਤਾਂ ਪੜ੍ਹਾਈ ਲਈ ਕਿੱਦਾਂ ਆ, ਇਹ ਆਪਾਂ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ 2026 ਦੇ ਬਾਰੇ। ਪਹਿਲਾਂ ਸਭ ਤੋਂ ਆਪਾਂ ਗੱਲ ਕਰੀਏ ਤਾਂ ਧਨੂ ਲਗਨ ਦਾ ਮਾਲਕ ਹੈ ਬ੍ਰਹਿਸਪਤ। ਹੁਣ ਸਭ ਤੋਂ ਜ਼ਿਆਦਾ ਜ਼ਰੂਰੀ, ਮੈਂ ਇੰਸਟਾ ਤੇ ਵੀਡੀਓ ਪਾ ਰਹੀ ਹਾਂ ਅੱਜ ਕੱਲ੍ਹ ਕਿ ਹਰ ਰਾਸ਼ੀ ਦੇ ਲਗਨ ਦੇ ਮਾਲਕ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ ਤੇ ਕਿੱਦਾਂ ਪਾਵਰ ਉਹਦੀ ਵਧਾ ਸਕਦੇ ਹਾਂ। ਛੋਟੇ ਛੋਟੇ ਕਲਿੱਪ ਜੋ ਪਾਵਾਂਗੇ ਆਪਾਂ ਤੁਹਾਨੂੰ, ਤੇ ਉਹ ਜੋ ਹੈ ਤੁਸੀਂ ਹਰ ਰਾਸ਼ੀ ਤੇ ਹਰ ਲਗਨ ਵਾਲੇ ਉਸ ਮੁਤਾਬਕ ਉਸ ਜਿੰਨੀ ਦੇਰ ਤੱਕ ਅਸੀਂ ਆਪਣੇ ਆਪਣੇ ਮਾਲਕ, ਮਾਲਕ ਮਤਲਬ ਆਪਣੇ ਆਪ, ਆਪਣੇ ਆਪ ਮਤਲਬ ਆਪਣੀ ਐਨਰਜੀ ਨੂੰ ਸਹੀ ਨਹੀਂ ਕਰਦੇ, ਉਨੀ ਦੇਰ ਤੱਕ ਉਹ ਗ੍ਰਹਿ ਨੂੰ ਸਹੀ ਕਰ ਲਓ, ਇਹਨੂੰ ਸਹੀ ਕਰ ਲਓ, ਇਹਨੂੰ ਇੱਥੋਂ ਕਰ ਲਓ, ਆਹ ਦਿਸ਼ਾ ਸਹੀ ਕਰ ਲਓ, ਕੁਛ ਨਹੀਂ ਹੋਣਾ। ਅੱਛਾ, ਤਾਂ ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਨੀ ਆ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਮਾਲਕ ਦੀ। ਇਹਦਾ ਮਾਲਕ ਹੈ ਬ੍ਰਹਿਸਪਤ।
ਅਗਨੀ ਤੱਤਵ ਰਾਸ਼ੀ ਆ, ਹੁਣ ਗੁੱਸਾ ਤੇ ਆਉਣਾ ਹੀ ਆ, ਤਾਂ ਗੁੱਸੇ ਤੇ ਕੰਟਰੋਲ ਕਰਨ ਦੇ ਲਈ ਚੰਦਰ ਨੂੰ ਸ਼ੁਭ ਕਰਨਾ ਜ਼ਰੂਰੀ ਹੁੰਦਾ, ਪਰ ਇਹਨਾਂ ਦੇ ਲਈ ਚੰਦਰਮਾ 8ਵੇਂ ਖਾਨੇ ਦਾ ਮਾਲਕ ਹੈ ਤੇ ਅਸ਼ਟਮੇਸ਼ ਹਮੇਸ਼ਾ ਕੀ ਕਰਦਾ, ਥੋੜੀ ਜਿਹੀ ਮਾਨਸਿਕ ਪਰੇਸ਼ਾਨੀ ਦਿੰਦਾ। ਤਾਂ ਇਸ ਕਰਕੇ ਜੇ ਤਾਂ ਇਹ ਲੋਕ ਆਪਣੀ ਹਿੰਮਤ ਅਨੁਸਾਰ ਚੱਲਦੇ ਆ, ਆਪਣੇ ਕਰਮ ਨੂੰ ਸਮਝ ਕੇ ਚੱਲਦੇ ਆ ਤਾਂ ਵਧੀਆ, ਜੇ ਮਨ ਤੋਂ ਚੱਲਦੇ ਆ ਤਾਂ ਬੜੀ ਜਲਦੀ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਆ। ਠੀਕ ਆ, ਹੁਣ ਦੇਖੀਏ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਗਨ ਦਾ ਮਾਲਕ। ਇਹਨਾਂ ਦੇ ਲਗਨ ਦਾ ਮਾਲਕ ਹੈ ਬ੍ਰਹਿਸਪਤ, ਜੋ ਕਿ ਇਸ ਸਾਲ 2026 ਦੀ ਸ਼ੁਰੂਆਤ ਤੋਂ ਹੀ ਸੱਤਵੇਂ ਖਾਨੇ 'ਚ ਬਿਰਾਜਮਾਨ ਹੋਏਗਾ ਆਪਣੀ ਰਾਸ਼ੀ ਨੂੰ। ਹੁਣ ਇੱਕ ਗੱਲ ਹੋਰ ਧਿਆਨ ਨਾਲ ਸੁਣੋ, ਆਪਣੇ ਘਰ ਦੇ ਸ਼ੀਸ਼ੇ ਕੋਈ ਨਹੀਂ ਤੋੜਦਾ, ਆਪਣਾ ਨੁਕਸਾਨ ਕੋਈ ਨਹੀਂ ਕਰਦਾ, ਤੇ ਜਦੋਂ ਵੀ ਜਿਸ ਵੀ ਰਾਸ਼ੀ ਦਾ ਮਾਲਕ ਆਪਣੇ ਘਰ ਨੂੰ ਦੇਖੇਗਾ ਸਾਹਮਣੇ ਬੈਠ ਕੇ ਤਾਂ ਉਹ ਸ਼ੁਭ ਹੀ ਕਰੇਗਾ। ਤਾਂ ਇੱਥੇ ਸ਼ੁਭ ਕੀ ਕਰਨਾ, ਬ੍ਰਹਿਸਪਤ ਨੇ ਲਗਨ ਨੂੰ ਦੇਖ ਕੇ ਐਨਰਜੀ ਦੇਣੀ ਹੈ, ਤੇ ਇਸ ਕਰਕੇ ਆਪਣੀ ਪਾਵਰ ਤੁਹਾਡੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੀ ਡੈਫੀਨੇਟਲੀ ਕੌਨਫੀਡੈਂਸ ਵਧਣ ਵਾਲਾ ਆ। ਤਾਂ ਇਸ ਸਾਲ ਬ੍ਰਹਿਸਪਤ ਲਗਨ ਨੂੰ ਦੇਖੇਗਾ, ਤਕਰੀਬਨ ਤੁਸੀਂ ਆਪਣੀ ਸੋਚ ਨਾਲ, ਆਪਣੇ ਹਿੰਮਤ ਨਾਲ ਤੇ ਆਪਣੇ ਦਿਮਾਗ ਨਾਲ ਚੱਲਣ ਤੇ ਜੋ ਵੀ ਤੁਸੀਂ ਸੋਚ ਰਹੇ ਹੋ ਉਹ ਤੁਸੀਂ ਇਸ ਸਾਲ ਅੱਧ ਤੱਕ ਹੀ ਕਰ ਲਓਗੇ। ਠੀਕ, ਯਾਨੀ ਉਹ ਤੁਹਾਡੀ ਐਨਰਜੀ ਤੁਹਾਨੂੰ ਕੁਦਰਤੀ ਤੌਰ ਤੇ ਵਧੀਆ ਮਿਲੇਗੀ। ਬ੍ਰਹਿਸਪਤ ਜੋ ਹੈ ਇਹ ਇੱਕ ਬਲੈਸਿੰਗ ਵਾਲਾ ਗ੍ਰਹਿ ਆ, ਇਹ ਇੱਕ ਗੁਰੂ ਗ੍ਰਹਿ ਆ, ਇਹਦਾ ਮਾਲਕ ਗੁਰੂ ਵੀ ਕਿਹਾ ਜਾਂਦਾ ਬ੍ਰਹਿਸਪਤ ਨੂੰ। ਗੁਰੂ ਮਤਲਬ ਗੁਰੂ ਤੇ ਗਿਆਨ। ਤੇ ਅਗਰ ਤੁਸੀਂ ਮੈਡੀਟੇਸ਼ਨ ਕਰਦੇ ਹੋ, ਆਪਣੇ ਆਪ ਨੂੰ ਅੰਦਰੋਂ ਪਾਵਰ ਦਿੰਦੇ ਹੋ, ਤੇ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੀ ਕਾਫੀ ਐਨਰਜੀ ਸ਼ੁਭ ਹੋ ਜਾਂਦੀ ਹੈ। ਤੇ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਜੋ ਆਪਣੇ ਘਰ ਨੂੰ ਦੇਖ ਰਿਹਾ ਹੈ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਈ, ਤਾਂ ਤੁਹਾਨੂੰ ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖਣਾ ਚਾਹੀਦਾ ਅਗਰ ਕਿਸੇ ਤਰ੍ਹਾਂ ਦੀ ਡਿਪਰੈਸ਼ਨ ਜਾਂ ਟੈਨਸ਼ਨ ਵਾਲੀ ਹਾਲਤ ਹੋਵੇ ਤਾਂ। ਹੁਣ ਆਪਾਂ ਜਾਣਦੇ ਹਾਂ ਇਹਨਾਂ ਦੇ ਮਿੱਤਰ ਗ੍ਰਹਿ। ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਮਿੱਤਰ ਗ੍ਰਹਿ ਆ ਮੰਗਲ। ਸੂਰਜ ਇਹਦੀ ਕਿਸਮਤ ਦਾ ਮਾਲਕ ਹੈ ਤੇ ਸੂਰਜ ਦੀ ਐਨਰਜੀ ਨੂੰ ਹਮੇਸ਼ਾ ਸ਼ੁਭ ਰੱਖਣਾ ਚਾਹੀਦਾ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੂੰ। ਤੇ ਨਾਲ ਹੀ ਮਿੱਤਰ ਗ੍ਰਹਿ ਇੱਕ ਹੈ ਸੂਰਜ, ਇੱਕ ਹੈ ਮੰਗਲ ਤੇ ਇੱਕ ਹੈ ਵੈਸੇ ਚੰਦਰ, ਪਰ ਚੰਦਰ ਤੁਹਾਡੇ 8ਵੇਂ ਖਾਨੇ ਦਾ ਮਾਲਕ ਹੋਣ ਕਰਕੇ ਕਈ ਵਾਰੀ ਪਰੇਸ਼ਾਨੀ ਦੇ ਵੀ ਜਾਂਦਾ ਹੈ। ਹੁਣ ਬ੍ਰਹਿਸਪਤ ਗੁਰੂ ਹੈ ਤੇ ਇਹਨੂੰ ਸਿਰਫ ਰਾਜੇ ਤੋਂ ਬਿਨਾਂ ਹੋਰ ਕਿਸੇ ਤੋਂ ਲੈਣਾ ਵੀ ਕੀ ਆ? ਨਹੀਂ, ਹੁਣ ਗੁਰੂ ਅਗਰ ਕੋਈ ਹੋਵੇ ਤੇ ਉਹ ਰਾਜੇ ਦੇ ਘਰ ਬੈਠਾ ਹੋਵੇ, ਜਾਨੀ ਬ੍ਰਹਿਸਪਤ ਦਾ ਮਾਲਕ ਹੈ ਸੋਨਾ ਤੇ ਸੂਰਜ ਹੈ ਤਾਂਬਾ, ਜਾਨੀ ਸੋਨਾ ਤੇ ਤਾਂਬਾ ਤੇ ਪਿੱਤਲ, ਪਿੱਤਲ ਮਤਲਬ ਮੰਗਲ ਦਾ, ਹਨਾ। ਤਾਂ ਇਹ ਚੀਜ਼ਾਂ ਮਿਲ ਕੇ ਇੱਕ ਐਡੀ ਕੁ ਵਧੀਆ ਕੀਮਤੀ ਧਾਤ ਬਣ ਜਾਂਦੀ ਆ, ਤੁਹਾਨੂੰ ਪਤਾ ਹੀ ਆ। ਸ਼ੁੱਕਰ ਜੋ ਹੈ ਇਹ ਇਹਦਾ ਮਿੱਤਰ ਗ੍ਰਹਿ ਨਹੀਂ ਹੈ, ਰਾਹੂ ਵੀ ਇਹਦਾ ਮਿੱਤਰ ਗ੍ਰਹਿ ਨਹੀਂ ਹੈ ਧਨੂ ਦਾ, ਪਰ ਰਾਹੂ ਜੀ ਤੋਂ ਕਿਉਂਕਿ ਬ੍ਰਹਿਸਪਤ ਦੇ ਨਾਲ ਹਾਥੀ ਦੇ ਉੱਤੇ ਅਗਰ ਗੁਰੂ ਦੀ ਸਵਾਰੀ ਹੋਵੇ ਤਾਂ ਸਮਝੋ ਹਾਥੀ ਨੂੰ ਵੀ ਨਮਸਕਾਰ ਹੁੰਦੀ ਆ। ਤਾਂ ਇਸ ਕਰਕੇ ਰਾਹੂ ਜੋ ਹੈ ਸਮ ਗ੍ਰਹਿ ਆ, ਨਾ ਮਿੱਤਰ ਤੇ ਨਾ ਦੁਸ਼ਮਣ।
ਤੀਜੀ ਗੱਲ ਇਹ ਆ ਕਿ ਬੁੱਧ ਦੀ ਗੱਲ ਕੀਤੀ ਜਾਵੇ ਤਾਂ ਬੁੱਧ ਵੀ ਇੱਕ ਸਮਗ੍ਰਹਿ ਹੀ ਆ, ਪਰ ਬ੍ਰਹਿਸਪਤ ਨਾਲ ਮਿਲ ਕੇ ਜ਼ਿਆਦਾ ਸ਼ੁਭਤਾ ਨਹੀਂ ਦਿੰਦਾ। ਕਿਉਂ? ਕਿਉਂਕਿ ਬ੍ਰਹਿਸਪਤ ਦੀ ਹਵਾ ਸ਼ੁਭ ਹੈ ਤੇ ਸਾਰਾ ਅਸਮਾਨ ਜੋ ਹੈ ਬ੍ਰਹਿਸਪਤ ਦਾ ਮੰਨਿਆ ਜਾਂਦਾ, ਪਰ ਨੀਲਾ ਰੰਗ ਰਾਹੂ ਦਾ ਆ ਤੇ ਜੋ ਹਵਾ ਨਾਲ ਦਰਖਤ ਤੇ ਐਨਰਜੀ ਹੈ ਉਹ ਬੁੱਧ ਦੀ ਵੀ ਹਰਿਆਲੀ ਦੁਆਰਾ ਹੀ ਆਉਂਦੀ ਆ। ਆਪਾਂ ਕਹਿੰਦੇ ਹਾਂ, ਆਪਾਂ ਨੂੰ ਪਤਾ ਕਿ ਸ਼ੁੱਧ ਹਵਾ ਦਰਖਤਾਂ ਦੁਆਰਾ ਹੀ ਆਉਂਦੀ। ਤੇ ਬੁੱਧ ਤੇ ਬ੍ਰਹਿਸਪਤ ਦੀ ਇਹ ਇੱਕ ਆਪਸ ਦੇ ਵਿੱਚ ਸਾਹਾਂ ਦਾ ਚੱਲਣਾ ਇੱਕ ਬ੍ਰਹਿਸਪਤ ਦੀ ਐਨਰਜੀ ਆ, ਅੰਦਰ ਨਾੜਾਂ ਦਾ ਚੱਲਣਾ ਇੱਕ ਬੁੱਧ ਦੀ ਐਨਰਜੀ ਆ, ਬਲੱਡ ਦਾ ਚੱਲਣਾ ਮੰਗਲ ਦੀ ਐਨਰਜੀ ਆ। ਇਸੇ ਤਰ੍ਹਾਂ ਨਾਲ ਚੰਦਰ ਪਾਣੀ ਦਾ ਕੰਮ ਕਰਦਾ ਤੇ ਇਹ ਸਾਡੇ ਤੱਤਵ ਨੇ, ਇਹਨਾਂ ਨਾਲ ਹੀ ਸਾਡਾ ਸਰੀਰ ਬਣਿਆ, ਹਨਾ। ਤਾਂ ਇਸੇ ਤਰ੍ਹਾਂ ਨਾਲ ਬ੍ਰਹਿਸਪਤ ਦੀ ਜ਼ਿਆਦਾ ਅਹਿਮੀਅਤ ਆ। ਸਰੀਰਕ ਤੌਰ ਤੇ ਇਹਦੀ ਗਰਦਨ ਕਾਰਕ ਮੰਨੀ ਜਾਂਦੀ ਆ, ਕਿਉਂਕਿ ਧੜ ਤੇ ਸਰੀਰ ਨੂੰ ਜੋੜਦਾ ਹੀ ਬ੍ਰਹਿਸਪਤ ਹੈ। ਜਦੋਂ ਸਾਹ ਅੰਦਰ ਜਾਣਾ ਬੰਦ ਤਾਂ ਇਨਸਾਨ ਹੀ ਖਤਮ ਹੋ ਜਾਂਦਾ। ਇਹ ਲੌਜਿਕ ਸੀ, ਇਹ ਵੀ ਤੁਹਾਨੂੰ ਸਮਝਣਾ ਥੋੜ੍ਹਾ ਜਿਹਾ ਜ਼ਰੂਰੀ ਆ, ਕਿਉਂਕਿ ਮੈਨੂੰ ਪਤਾ ਮੇਰਾ ਪਰਿਵਾਰ ਸਾਰਾ ਲੌਜਿਕ ਦੇ ਨਾਲ ਹੀ ਮੈਨੂੰ ਸੁਣਦੇ ਆ, ਹਨਾ। ਤੇ ਗੱਲ ਕੀਤੀ ਜਾਵੇ ਮਿੱਤਰ ਗ੍ਰਹਿਾਂ ਦੀ, ਆਪਾਂ ਤੁਹਾਨੂੰ ਦੱਸ ਦਿੱਤਾ ਤੇ ਸਮ ਗ੍ਰਹਿਾਂ ਦਾ ਵੀ ਦੱਸਿਆ। ਤਾਂ ਇਸ ਸਾਲ ਹੁਣ ਆਪਾਂ ਜਾਣਾਂਗੇ ਕਿ ਪੜ੍ਹਾਈ ਕਰਨ ਵਾਲੇ ਬੱਚਿਆਂ ਦੇ ਲਈ, ਪੜ੍ਹਾਈ ਕਰਨ ਵਾਲੇ ਬੱਚਿਆਂ ਦੇ ਲਈ ਬ੍ਰਹਿਸਪਤ ਲਗਨ ਨੂੰ ਦੇਖੇਗਾ ਤੇ ਪੜ੍ਹਾਈ ਦਾ ਮਾਲਕ ਹੈਗਾ ਤੁਹਾਡਾ ਮੰਗਲ। ਮੰਗਲ ਦਾ ਸਟਰੋਂਗ ਹੋਣਾ ਬਹੁਤ ਸ਼ੁਭ ਮਾਇਨੇ ਰੱਖਦਾ ਤੇ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਮੰਗਲ ਤਕਰੀਬਨ 15 ਜਨਵਰੀ ਤੋਂ ਸ਼ੁਰੂਆਤ ਤੋਂ ਲਗਨ ਵਿੱਚ ਬਿਰਾਜਮਾਨ ਹੈ, ਜੋ ਬੜਾ ਵਧੀਆ ਕੰਮ ਕਰ ਰਿਹਾ, ਸਟਰੋਂਗ ਕਰ ਰਿਹਾ, ਤੁਹਾਨੂੰ ਰਾਜਨੀਤੀ 'ਚ ਵੀ ਨਾਮ ਦੇ ਰਿਹਾ। ਬਸ ਇੱਕ ਡਰਾਮੇਬਾਜ਼ੀ ਤੋਂ ਤੁਸੀਂ ਪਰੇ ਹੋ ਰਹੇ ਹੋ, ਇੱਕ ਲੌਜੀਕਲੀ ਜ਼ਿਆਦਾ ਚੱਲ ਰਹੇ ਹੋ, ਇਹ ਤੁਹਾਡੇ ਲਈ ਬਹੁਤ ਅੱਛਾ। ਜਦੋਂ ਵੀ ਸੂਰਜ ਲਗਨ 'ਚ ਆਏਗਾ ਤਾਂ ਇਹ ਕਾਫੀ ਸ਼ੁਭ ਕੰਮ ਕਰਦਾ। ਸੂਰਜ ਦਾ ਲਗਨ 'ਚ ਬੈਠਣਾ, ਨਵਮੇਸ਼ ਦਾ ਬੈਠਣਾ, ਤਾਂ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਨਵਮੇਸ਼ ਤੁਹਾਡੇ ਲਗਨ 'ਚ ਬਿਰਾਜਮਾਨ ਹੈ। ਤਾਂ ਤੁਹਾਡਾ ਕੌਨਫੀਡੈਂਸ ਤਾਂ ਸਮਝੋ ਦੇਖਣ ਹੀ ਵਾਲਾ ਹੈ, ਬੜਾ ਸੱਚਾਈ ਪਸੰਦ ਹੋਏ ਹੋਏ ਹੋ ਤੁਸੀਂ, ਤੇ ਇਹ ਵਧੀਆ ਗੱਲ ਆ। ਉੱਥੇ ਕੇਤੂ ਹੈ ਜੋ ਤੁਹਾਨੂੰ ਹਰ ਤਰ੍ਹਾਂ ਦੇ ਨਾਲ ਮਿਹਨਤ ਕਰਕੇ ਅੱਗੇ ਵਧਣ ਲਈ ਬਹੁਤ ਹਿੰਮਤ ਦਾ ਦੇ ਰਿਹਾ, ਪਰ ਨਾਲ ਹੀ ਤੁਸੀਂ ਕਨਫਿਊਜ਼ ਸਿਰਫ ਰਾਹੂ ਕਰਕੇ ਹੋ ਰਹੇ ਹੋ, ਜੋ ਤੀਜੇ ਖਾਨੇ 'ਚ ਪਰਾਕਰਮਣ ਸਥਾਨ ਵਿੱਚ ਬਿਰਾਜਮਾਨ ਹੈ। ਤਾਂ ਹੁਣ 15 ਜਨਵਰੀ ਤੋਂ ਬਾਅਦ ਮੰਗਲ ਉੱਚ ਦਾ ਹੋ ਜਾਏਗਾ, ਪੜ੍ਹਾਈ ਦਾ ਮਾਲਕ, ਤੇ ਦੇਖੇਗਾ ਚੌਥੀ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਨੂੰ। ਬੜਾ ਬੈਸਟ ਟਾਈਮ ਹੈ ਇਸ ਟਾਈਮ ਤੇ ਅਗਰ ਤੁਸੀਂ ਕੋਈ ਵੀ ਟੈਸਟ ਦੇਣਾ ਵਾ, ਕਿਸੇ ਤਰ੍ਹਾਂ ਦੀ ਕੋਈ ਪੜ੍ਹਾਈ ਲਈ ਪੇਪਰ ਦੇਣੇ ਆ, ਜਨਵਰੀ ਫਰਵਰੀ, ਫਰਵਰੀ ਦੇ ਵਿੱਚ ਜਾ ਕੇ ਇਹਨੇ ਚਲੇ ਜਾਣਾ ਵਾ, ਰਾਹੂ ਤੋਂ ਕ੍ਰੋਸਿੰਗ ਹੋਣੀ ਹੈ, ਮਾਰਚ 'ਚ ਜਾ ਕੇ ਇਹਦੀ ਸ਼ਨੀ ਤੋਂ ਕ੍ਰੋਸਿੰਗ ਹੋਣੀ ਹੈ ਤੇ ਅਪ੍ਰੈਲ ਮਈ 'ਚ ਜਾ ਕੇ ਇਹਨੇ ਚਲੇ ਜਾਣਾ ਆਪਣੇ ਹੀ ਘਰ 'ਚ। ਤਾਂ ਇਸ ਕਰਕੇ ਜਿੰਨੀ ਜ਼ਿਆਦਾ ਮਿਹਨਤ ਕਰਕੇ ਤੁਸੀਂ ਸਟਰੋਂਗ ਹੋ ਕੇ ਆਪਣੇ ਗ੍ਰਹਿਾਂ ਨੂੰ ਚਲਾਓਗੇ ਤਾਂ ਇਹ ਗ੍ਰਹਿ ਤੁਹਾਡੀ ਐਨਰਜੀ ਨੂੰ ਬਹੁਤ ਅੱਛਾ ਕਰਕੇ ਤੁਹਾਨੂੰ ਸਕਸੈਸ ਬਿਲਕੁਲ ਦੇ ਜਾਣਗੇ। ਹੁਣ ਸਕਸੈਸ ਉਦੋਂ ਮਿਲਦੀ ਆ ਜਦੋਂ ਅਸੀਂ ਚੀਜ਼ਾਂ ਨੂੰ ਧਾਰ ਲੈਂਦੇ ਆ, ਜਦੋਂ ਅਸੀਂ ਚੀਜ਼ਾਂ ਨੂੰ ਮੰਨ ਲੈਂਦੇ ਆ ਕਿ ਸਾਨੂੰ ਮਿਹਨਤ ਕਰਨ ਤੇ ਹੀ ਮਿਲਣੀ ਹੈ, ਪਰ ਉਹ ਮਿਹਨਤ ਨੂੰ ਫਲ ਉਦੋਂ ਲੱਗਣਾ ਵਾ ਜਦੋਂ ਅਸੀਂ ਆਪਣੇ ਸਟਾਰ ਨੂੰ ਸਮਝ ਕੇ ਕੋਈ ਕੰਮ ਕਰਨਾ।
ਤਾਂ ਵਿਦਿਆਰਥੀਆਂ ਲਈ ਇਹ ਸਾਲ ਤਕਰੀਬਨ ਤਕਰੀਬਨ ਵਧੀਆ ਜਾਣ ਵਾਲਾ ਆ। ਸੂਰਜ ਦੀ ਐਨਰਜੀ ਜਦੋਂ ਜਦੋਂ ਸ਼ੁਭ ਹੋਏਗੀ, ਉਦੋਂ ਉਦੋਂ ਬਸ 2 ਮਹੀਨੇ ਧਿਆਨ ਰੱਖਣਾ ਵਾ, ਕਿਹੜਾ? ਫਰਵਰੀ ਤੇ ਮਾਰਚ। ਸਿਹਤ ਦਾ ਵੀ, ਕੰਮ ਦਾ ਵੀ ਤੇ ਪੜ੍ਹਾਈ ਨੂੰ ਵੀ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਦਓਗੇ ਤਾਂ ਹੀ ਸਕਸੈਸ ਮਿਲੂਗੀ। ਠੀਕ, ਹੁਣ ਗੱਲ ਕਰੀਏ ਆਪਾਂ ਵਿਆਹ ਸ਼ਾਦੀ ਲਈ। ਵਿਆਹ ਸ਼ਾਦੀ ਲਈ ਤਕਰੀਬਨ ਦੇਖੀਏ ਆਪਾਂ ਤਾਂ ਜੋ ਗ੍ਰਹਿਾਂ ਦੇ ਮੁਤਾਬਕ ਬ੍ਰਹਿਸਪਤ ਹੈ, ਬ੍ਰਹਿਸਪਤ ਚੱਲ ਰਿਹਾ ਤੁਹਾਡੇ 7ਵੇਂ ਸਥਾਨ ਵਿੱਚ। ਵਿਆਹ ਸ਼ਾਦੀ ਲਈ ਇਸ ਸਾਲ ਤੁਹਾਡਾ ਅੱਧ ਸਾਲ ਤੱਕ, 2026 ਤੱਕ ਤੁਹਾਡੀ ਸ਼ਾਦੀ ਹੋ ਜਾਏਗੀ। 8ਵੇਂ ਜਾ ਕੇ ਉੱਚ ਦਾ ਬ੍ਰਹਿਸਪਤ ਹੋ ਕੇ ਵੀ ਵਧੀਆ ਕੰਮ ਕਰੇਗਾ। ਜੂਨ ਜੁਲਾਈ ਤੋਂ ਬਾਅਦ ਉੱਚ ਦਾ ਬ੍ਰਹਿਸਪਤ, ਤੁਹਾਡੇ ਲਗਨ ਦਾ ਮਾਲਕ, 8ਵੇਂ ਜਾ ਕੇ ਇੱਕ ਬ੍ਰਹਿਸਪਤ ਹੀ ਹੈ ਜੋ 8ਵੇਂ ਨੁਕਸਾਨ ਨਹੀਂ ਕਰਦਾ, ਲੰਬੀ ਉਮਰ ਦਿੰਦਾ, ਹਰ ਤਰ੍ਹਾਂ ਨਾਲ ਸ਼ੁਭ ਫਲ। ਪਰ ਹੁਣ ਤੁਹਾਡੇ ਲਗਨ ਤੋਂ 8ਵੇਂ ਸਥਾਨ ਵਿੱਚ ਕੀ ਹੈ, ਇਹ ਆਪਾਂ ਨੂੰ ਨਹੀਂ ਪਤਾ, ਪਰ ਫਿਰ ਵੀ ਵਿਆਹ ਸ਼ਾਦੀ ਲਈ ਅਗਰ ਤੁਹਾਡੀ ਕੋਈ ਉਮਰ ਹੁਣ ਹੋਈ ਹੈ, ਕਿਤੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਤਾਂ ਜੂਨ ਜੁਲਾਈ ਅਗਸਤ ਤੱਕ ਤੁਹਾਡਾ ਰਿਸ਼ਤਾ ਬਿਲਕੁਲ ਹੋ ਜਾਏਗਾ, ਚੰਗੇ ਘਰ ਹੋਏਗਾ। ਠੀਕ ਹੈ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵਪਾਰ, ਬਿਜ਼ਨਸ, ਕੰਮਕਾਰ ਲਈ। ਬ੍ਰਹਿਸਪਤ ਦੀ ਐਨਰਜੀ, ਕਿਉਂਕਿ ਸੱਤਵਾਂ ਖਾਨਾ ਵਪਾਰ, ਬਿਜ਼ਨਸ, ਕੰਮਕਾਰ ਦਾ ਆ, ਤਾਂ ਉੱਥੇ ਪਹਿਲਾਂ ਤੋਂ ਚੱਲ ਰਿਹਾ, ਤਾਂ 2026, ਕਿਉਂਕਿ ਇਹਦਾ ਨੰਬਰ ਵੀ 1 ਆ ਤੇ 1 ਨੰਬਰ ਦੀ ਰਾਸ਼ੀ ਤੁਹਾਡੇ ਸੋਚ ਸਥਾਨ 'ਚ ਜਾਂਦੀ ਹੈ। ਮੰਗਲ ਤੇ ਸੂਰਜ ਮਾਲਕ ਹੈ ਤੇ ਸੂਰਜ ਤੁਹਾਡੀ ਕਿਸਮਤ ਸਥਾਨ ਦਾ ਮਾਲਕ ਹੈ। ਬਸ ਪਿਤਾ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਤਾਂ ਬਿਜ਼ਨਸ, ਵਪਾਰ, ਕੰਮਕਾਰ 'ਚ ਤਰੱਕੀ ਨਿਸ਼ਚਿਤ ਹੋਏਗੀ। ਸਭ ਤੋਂ ਜ਼ਿਆਦਾ ਭਰੋਸਾ ਤੁਹਾਨੂੰ ਆਪਣੇ ਆਪ ਤੇ ਕਰਨਾ ਚਾਹੀਦਾ, ਪਾਰਟਨਰਸ਼ਿਪ ਵਿੱਚ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਬੁੱਧ ਦੀ ਬ੍ਰਹਿਸਪਤ ਨਾਲ ਬਣਦੀ ਕੋਈ ਨਹੀਂ। ਤਾਂ ਕਿੱਥੇ ਤਾਂ ਤੁਸੀਂ ਕਹਿਣਾ ਪਰਮਾਤਮਾ ਨੇ ਕਰ ਦੇਣਾ, ਕਿੱਥੇ ਅਗਲੇ ਨੇ ਕਹਿਣਾ ਵੀ ਦਿਮਾਗ ਦੇ ਘੋੜੇ ਜ਼ਿਆਦਾ ਭਜਾਉਣ ਨਾਲ ਹੋਣਾ। ਤੇ ਹੁਣ ਦੋਨੋਂ ਹੀ ਚੀਜ਼ਾਂ ਜ਼ਰੂਰੀ ਨੇ। ਪਰਮਾਤਮਾ ਕੰਮ ਤੇ ਕਰਦਾ ਨਹੀਂ ਹੈ, ਕੰਮ ਤੇ ਸਾਨੂੰ ਆਪ ਹੀ ਕਰਨੇ ਪੈਣੇ ਆ, ਪਰ ਸਾਡਾ ਵਿਸ਼ਵਾਸ ਜੋ ਹੈ ਉਹ ਇਹ ਜ਼ਰੂਰ ਕਹਿੰਦਾ ਆ ਕਿ ਕੁਝ ਚੀਜ਼ਾਂ, ਮੁਸੀਬਤ, ਪਰੇਸ਼ਾਨੀਆਂ ਸਾਡੇ ਆਪਣੇ ਵਿਸ਼ਵਾਸ ਨਾਲ ਅਸੀਂ ਬਚਾ ਲਈਏ। ਠੀਕ, ਹੁਣ ਗੱਲ ਕਰੀਏ ਆਪਾਂ ਕੰਮਕਾਰ ਦੀ। ਕੰਮਕਾਰ ਦੇ ਵਿੱਚੋਂ ਹੁਣ ਆਪਾਂ ਤੁਹਾਨੂੰ ਦੱਸਿਆ ਕਿ ਬਿਜ਼ਨਸ, ਵਪਾਰ 'ਚ ਇਸ ਸਾਲ ਅੱਛਾ ਜਾਣ ਵਾਲਾ, ਪਰ ਸਭ ਤੋਂ ਜ਼ਰੂਰੀ ਇਸ ਸਾਲ ਕੰਮਕਾਰ ਨਵਾਂ ਤੁਹਾਡਾ ਐਡੀਸ਼ਨ ਹੋਏਗਾ ਹੀ ਹੋਏਗਾ, ਯਾਦ ਰੱਖਿਓ। ਦੂਜੀ ਗੱਲ ਇਹ ਆ ਕਿ ਇਸ ਸਾਲ ਤੁਸੀਂ ਨਵਾਂ ਕੰਮ ਵੀ ਐਡੀਸ਼ਨ ਕਰੋਗੇ ਕਿ ਕੰਮਕਾਰ ਚੇਂਜ ਵੀ ਹੋਏਗਾ, ਪਰਿਵਰਤਨ ਹੋਏਗਾ, ਕਿਸੇ ਨਵੇਂ ਕੰਮ ਨੂੰ ਹੱਥ ਪਾਉਣ ਲਈ। ਲੰਬੇ ਸਮੇਂ ਤੋਂ ਚੱਲਿਆ ਆ ਰਿਹਾ, ਨਹੀਂ ਨਹੀਂ ਇਹ 'ਚ ਨਹੀਂ ਫਾਇਦਾ ਹੋ ਰਿਹਾ, ਕੁਝ ਹੋਰ ਨਾਲ ਐਡੀਸ਼ਨ ਕਰਨ ਬਾਰੇ ਤੁਸੀਂ ਸੋਚ ਰਹੇ ਹੋ ਤੇ ਤੁਸੀਂ ਕਰ ਲਓਗੇ। ਇਹਦੇ ਲਈ ਉਹਦੇ 'ਚ ਨੁਕਸਾਨ ਨਾ ਹੋਵੇ, ਕਦੇ ਕਦੇ ਥੋੜ੍ਹੇ ਜਿਹੇ ਚੌਲ ਤੇ ਦੁੱਧ ਜਲ ਪ੍ਰਵਾਹ ਕਰਦੇ ਰਹੋ। ਚੌਲ ਦੁੱਧ ਆਪਾਂ ਜਲ ਪ੍ਰਵਾਹ ਮੈਂ ਜ਼ਿਆਦਾ ਇਸ ਕਰਕੇ ਕਰਾਉਂਦੀ ਹਾਂ, ਚੌਲ ਸ਼ੁੱਕਰ ਦੇ ਕਾਰਕ ਨੇ, ਚੰਦਰ ਸਾਡੇ ਮਨ ਦਾ ਕਾਰਕ ਹੈ ਤੇ ਸ਼ੁੱਕਰ ਸਾਡੀ ਧਰਤੀ ਦਾ, ਸਾਡੀ ਬਾਡੀ ਦਾ ਹੀ ਕਾਰਕ ਹੈ, ਤੇ ਉਹ ਸ਼ਾਂਤ ਰਵੇ, ਠੰਡਾ ਰਵੇ, ਗ੍ਰਹਿ ਵਧੀਆ ਰਹਿਣ, ਸਰੀਰ ਸਭ ਤੋਂ ਜ਼ਰੂਰੀ ਹੈ ਨਾ ਸਹੀ ਰੱਖਣਾ, ਹੈ ਨਾ। ਤੇ ਹੁਣ ਗੱਲ ਕਰੀਏ ਆਪਾਂ ਅਗਰ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦਾ ਸ਼ੁਭ ਸਟੋਨ ਬਾਰੇ। ਇਸ ਸਾਲ ਕਿਹੜਾ ਨਗ ਤੁਸੀਂ ਪਾ ਸਕਦੇ ਹੋ? ਦੇਖੋ, ਬ੍ਰਹਿਸਪਤ ਸ਼ੁਭ ਹੈ, ਬ੍ਰਹਿਸਪਤ ਸੱਤਵੇਂ ਖਾਨੇ 'ਚ ਲਗਨ ਨੂੰ ਦੇਖ ਰਿਹਾ ਤੇ ਇਸ ਤੋਂ ਬਾਅਦ ਬ੍ਰਹਿਸਪਤ ਨੇ ਚਲੇ ਜਾਣਾ ਅੱਠਵੇਂ ਖਾਨੇ ਦੇ ਵਿੱਚ, ਜੋ 2027 ਅੱਧ ਤੱਕ ਚੱਲੇਗਾ। ਤਾਂ ਇੱਕ ਸੋਨੇ ਦੀ ਚੇਨ ਜ਼ਰੂਰ ਪਾ ਕੇ ਰੱਖਣੀ ਹੈ, ਇੱਕ ਚਾਂਦੀ ਦਾ ਟੁਕੜਾ ਤੁਸੀਂ ਆਪਣੇ ਕੱਪੜਿਆਂ 'ਚ ਰੱਖਣਾ ਆ ਤੇ ਇੱਕ ਤੁਸੀਂ ਮਾਣਕ ਨਗ ਹੁੰਦਾ ਆ, ਮਾਣਕ, ਮੂੰਗਾ ਨਹੀਂ ਪਾਉਣਾ ਇਸ ਸਾਲ, ਠੀਕ? ਮਾਣਕ ਨਗ ਪਾ ਸਕਦੇ ਹੋ। ਜੋ ਕਿ ਕਿਉਂ ਪਾਉਣਾ ਮਾਣਕ? ਕਿਉਂਕਿ ਸੂਰਜ ਦੇ ਘਰ 'ਚ ਕੇਤੂ ਬਿਰਾਜਮਾਨ ਹੈ ਤੇ ਜਦੋਂ ਸੂਰਜ ਸ਼ੁਭ ਹੋਊਗਾ, ਕੇਤੂ ਹਮੇਸ਼ਾ ਤੁਹਾਨੂੰ ਸ਼ੁਭ ਤੇ ਉਚਾਈ ਤੇ ਲੈ ਕੇ ਜਾਊਗਾ। ਮਾਣਕ ਨਗ ਰਿੰਗ ਫਿੰਗਰ ਦੇ ਵਿੱਚ ਤੁਸੀਂ ਤਾਂਬੇ 'ਚ ਜਾਂ ਸੋਨੇ 'ਚ ਪਾ ਸਕਦੇ ਹੋ, ਚਾਂਦੀ 'ਚ ਨਹੀਂ ਪਾਉਣਾ। ਮੈਂ ਤੁਹਾਨੂੰ ਦੱਸਿਆ ਨਾ, ਚੰਦਰਮਾ ਤੁਹਾਡਾ ਅੱਠਵੇਂ ਖਾਨੇ ਦਾ ਮਾਲਕ ਹੈ, ਇਸ ਕਰਕੇ ਚਾਂਦੀ 'ਚ ਨਗ ਨਹੀਂ ਪਾਉਣਾ, ਚਾਂਦੀ ਜ਼ਿਆਦਾ ਧਾਰਨ ਨਹੀਂ ਕਰਨੀ। ਸ਼ੁਭ ਧਾਤ ਹੀ ਤੁਹਾਡੇ ਲਈ ਬ੍ਰਹਿਸਪਤੀ ਸੋਨਾ ਹੀ ਆ, ਹਨਾ? ਡਾਇਮੰਡ ਵੀ ਤੁਸੀਂ ਨਹੀਂ ਪਾ ਸਕਦੇ। ਤੀਜੀ ਗੱਲ, ਹੁਣ ਹੋਰ ਜੇ ਆਪਾਂ ਦੇਖੀਏ ਤਾਂ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਲਈ ਵਪਾਰ ਹੋ ਗਿਆ, ਬਿਜ਼ਨਸ ਹੋ ਗਿਆ, ਨੌਕਰੀ ਲਈ ਤੁਹਾਡੀ ਡੈਫੀਨੇਟਲੀ ਇਸ ਸਾਲ ਤਰੱਕੀ ਹੋਣ ਵਾਲੀ ਹੈ। ਮੈਂ ਕਿਹਾ ਨਾ, ਤੁਸੀਂ ਚਾਹੇ ਨੌਕਰੀ ਕਰਦੇ ਹੋ, ਚਾਹੇ ਕੰਮ ਕਰਦੇ ਹੋ, ਨਵਾਂ ਐਡੀਸ਼ਨ ਹੋਏਗਾ। ਨੌਕਰੀ ਦੇ ਨਾਲ ਨਾਲ ਵੀ ਕੋਈ ਨਵਾਂ ਕੰਮ ਕਰਨ ਬਾਰੇ ਸੋਚ ਰਹੇ ਹੋ ਤਾਂ ਉਹ ਵੀ ਤੁਹਾਨੂੰ ਕੇਤੂ ਨੌਵੇਂ ਅਪ ਲੈ ਕੇ ਜਾਏਗਾ। ਅਗਲੀ ਗੱਲ ਕਰਦੇ ਹਾਂ ਆਪਾਂ ਵਿਦੇਸ਼ ਯਾਤਰਾ ਲਈ। ਵਿਦੇਸ਼ ਯਾਤਰਾ ਲਈ ਇਹ ਸਾਲ ਤੁਹਾਡਾ ਬਹੁਤ ਅੱਛਾ ਜਾਣ ਵਾਲਾ। ਅਗਰ ਤੁਸੀਂ ਟਰਾਈ ਕਰਦੇ ਹੋ ਤਾਂ ਤੁਹਾਡੀ ਵਿਦੇਸ਼ ਯਾਤਰਾ ਲੰਬੀ ਯਾਤਰਾ ਹੋ ਸਕਦੀ ਆ, ਜਾਂ ਵੈਸੇ ਘੁੰਮਣ ਫਿਰਨ ਦਾ ਕਿਤੇ ਮਨ ਹੈ ਤਾਂ ਜ਼ਰੂਰ ਯਾਤਰਾ ਹੋਏਗੀ। ਤੀਜੀ ਗੱਲ ਹੈ, ਹੁਣ ਮੈਂ ਤੁਹਾਨੂੰ ਜਿਹੜੀ ਮੇਨ ਦੱਸਣ ਲੱਗੀ ਹਾਂ, ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੇ ਪੂਰਾ ਸਾਲ ਰਾਹੂ ਕੇਤੂ ਨੇ ਤੀਜੇ ਤੇ ਕੇਤੂ ਨੇ ਨੌਵੇਂ ਸਥਾਨ ਵਿੱਚ ਰਹਿਣਾ ਆ ਤੇ ਸ਼ਨੀ ਦੀ ਸਥਿਤੀ ਕਰਕੇ ਇਹ ਵੀ ਚੇਂਜ ਨਹੀਂ ਹੋਣੀ, ਤਾਂ ਤੁਹਾਨੂੰ ਧੋਖੇ ਤੋਂ ਬਚਣਾ ਚਾਹੀਦਾ। ਧੋਖਾ ਹੋ ਸਕਦਾ ਤੁਹਾਡੇ ਨਾਲ ਫਰੈਂਡ ਸਰਕਲ 'ਚ ਧੋਖਾ, ਕੰਮਕਾਰ 'ਚ ਧੋਖਾ ਜਾਂ ਕਿਤੇ ਇਨਵੈਸਟਮੈਂਟ ਕੀਤੀ ਉੱਥੇ ਧੋਖਾ। ਤਾਂ ਇਸੇ ਕਰਕੇ ਮੈਂ ਕਿਹਾ ਕਿ ਪਾਰਟਨਰਸ਼ਿਪ ਵਿੱਚ ਕੰਮ ਕਰਨਾ ਤਾਂ ਬਹੁਤ ਹੀ ਸਤਰਕ ਰਹਿ ਕੇ ਕਰੋਗੇ ਤਾਂ ਸਮਝੋ ਤਰੱਕੀ ਹੋਏਗੀ, ਨਹੀਂ ਤਾਂ ਪਰੇਸ਼ਾਨੀ। ਇਹ ਯਾਦ ਰੱਖਿਓ, ਠੀਕ? ਹੁਣ ਨੰਬਰਸ ਦੇ ਹਿਸਾਬ ਨਾਲ ਦੱਸਦੀ ਹਾਂ ਮੈਂ ਤੁਹਾਨੂੰ। ਨੰਬਰੋਲੋਜੀ ਦੇ ਹਿਸਾਬ ਨਾਲ ਇਹ ਸਾਲ ਦਾ ਨੰਬਰ ਹੈਗਾ 1 ਤੇ ਇੱਕ ਨੰਬਰ ਹੈ ਮੰਗਲ ਤੇ ਸੂਰਜ ਦਾ। ਰਾਸ਼ੀ 1 ਨੰਬਰ ਦੀ ਦਾ ਮਾਲਕ ਮੇਸ਼ ਹੈ, ਉਹ ਮਾਲਕ ਹੈ ਮੰਗਲ। ਪਰ ਨੰਬਰੋਲੋਜੀ ਦੇ ਹਿਸਾਬ ਨਾਲ ਨੰਬਰ 1 ਸੂਰਜ ਨੂੰ ਦਿੱਤਾ ਗਿਆ ਤੇ ਸੂਰਜ ਜੋ ਹੈ ਤੁਹਾਡੇ ਨੌਵੇਂ ਖਾਨੇ ਦਾ ਮਾਲਕ ਹੈ। ਤੇ ਸਭ ਤੋਂ ਬੈਸਟ ਅਗਰ ਤੁਹਾਡੀ ਐਨਰਜੀ, ਅਗਰ ਤੁਹਾਡੇ ਕੰਮਕਾਰ, ਅਗਰ ਮਿਹਨਤ ਅਗਰ ਰੰਗ ਲਿਆਉਣ ਵਾਲੀ ਹੈ ਤਾਂ ਇਸ ਸਾਲ ਹੀ ਲੈ ਕੇ ਆਏਗੀ, ਕਿਉਂਕਿ ਇੱਕ ਨੰਬਰ ਜੋ ਹੈ ਉਹ ਸੂਰਜ ਦਾ ਹੈ ਤੇ ਸੂਰਜ ਤੁਹਾਡੇ ਨੌਵੇਂ ਖਾਨੇ ਦਾ ਮਾਲਕ ਹੈ। ਡਿਪੈਂਡ ਹੀ ਕਰਦਾ, ਪਤਾ ਹੀ ਕਰਨਾ ਤੁਸੀਂ ਕਿ ਤੁਹਾਡਾ ਸੂਰਜ ਤੁਹਾਡੀ ਰਾਸ਼ੀ 'ਚ ਕਿੱਥੇ ਚੱਲ ਰਿਹਾ ਜਾਂ ਕਿੱਥੇ ਬੈਠਾ ਲਗਨ ਤੋਂ, ਲਗਨ ਤੋਂ ਮਤਲਬ ਜਨਮ ਤੋਂ, ਤੇ ਨਾਲ ਤੁਹਾਡੇ ਲਗਨ ਦਾ ਮਾਲਕ ਬ੍ਰਹਿਸਪਤ ਕਿਸ ਜਗ੍ਹਾ ਤੇ ਬਿਰਾਜਮਾਨ ਹੈ। ਜਦੋਂ ਜਦੋਂ ਇਹ ਆਪਣੇ ਮਿੱਤਰ ਰਾਸ਼ੀ ਦੇ ਘਰ 'ਚ ਸੂਰਜ ਜਾਏਗਾ, ਬ੍ਰਹਿਸਪਤ ਦੀ ਐਨਰਜੀ ਸ਼ੁਭ ਫਲ ਦੇਵੇਗੀ ਤੇ ਇਸੇ ਸਾਲ ਤੁਹਾਡੇ ਲਗਨ ਦਾ ਮਾਲਕ ਉੱਚ ਦਾ ਹੋ ਕੇ ਤੁਹਾਨੂੰ ਕਾਫੀ ਅੱਛਾ ਕੁਛ ਦੇ ਸਕਦਾ। ਹੁਣ ਕਰਦੇ ਹਾਂ ਆਪਾਂ ਗੱਲ ਘਰ ਮਕਾਨ ਦੀ।
ਜਦੋਂ ਬ੍ਰਹਿਸਪਤ 8ਵੇਂ ਸਥਾਨ 'ਚ ਜਾਏਗਾ ਮਈ ਜੂਨ ਤੋਂ ਬਾਅਦ, ਤਾਂ 9ਵੀਂ ਦ੍ਰਿਸ਼ਟੀ ਨਾਲ ਚੌਥੇ ਖਾਨੇ ਨੂੰ, ਸੁੱਖਾਂ ਨੂੰ ਦੇਖੇਗਾ। ਤਾਂ ਸਮਝੋ ਸੁੱਖ ਸਥਾਨ ਦਾ ਮਾਲਕ ਜੋ ਬ੍ਰਹਿਸਪਤ ਜਦੋਂ ਆਪਣੇ ਘਰ ਨੂੰ ਦੇਖਿਆ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਤਾਂ ਉਸ 'ਚ ਤਰੱਕੀ ਹੀ ਕਰਦਾ। ਤਾਂ ਹੁਣ ਨੌਵੀਂ ਦ੍ਰਿਸ਼ਟੀ ਨਾਲ ਉਹਨੇ ਦੇਖਣਾ, ਲੌਜੀਕਲੀ ਦੱਸਦੀ ਪਈ ਹਾਂ, ਘਰ ਮਕਾਨ ਤੇ ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਠੀਕ, ਤੇ ਘਰ ਮਕਾਨ ਤੇ ਲਗਜ਼ਰੀ ਚੀਜ਼ਾਂ ਦਾ ਸੁੱਖ ਤੇ ਘਰ 'ਚ ਸ਼ੁਭ ਫੰਕਸ਼ਨ ਹੋਣਗੇ। ਇਸੀ ਨੰਬਰ ਦੇ ਮੁਤਾਬਕ ਹੁਣ ਰੰਗ ਵੀ ਦੱਸ ਦਈਏ ਤੁਹਾਨੂੰ ਸ਼ੁਭ। ਹਲਕਾ ਜਿਹਾ ਬਰਾਊਨ ਕਲਰ ਤੁਹਾਡੇ ਲਈ ਸ਼ੁਭ ਆ, ਲੈਮਨ ਕਲਰ ਤੁਹਾਡੇ ਲਈ ਬਹੁਤ ਸ਼ੁਭ ਹੈ ਤੇ ਕਰੀਮ ਕਲਰ ਪਾਉਣਾ ਤੁਹਾਡੇ ਲਈ ਸਮਝੋ ਸ਼ੁਭ ਤਾਂ ਹੈ। ਤਾਂ ਲਾਈਟ ਬਰਾਊਨ ਕਲਰ ਤੁਹਾਡੇ ਲਈ ਬਹੁਤ ਅੱਛਾ, ਮਸਟਰਡ ਕਲਰ ਤੁਹਾਡੇ ਲਈ ਬਹੁਤ ਅੱਛਾ। ਇਹ ਕਲਰ ਦੇ ਰੁਮਾਲ ਅਗਰ ਤੁਸੀਂ ਆਪਣੇ ਕੋਲ ਲੈ ਕੇ ਜਾਂਦੇ ਹੋ ਕਿਸੇ ਕੰਮਕਾਰ ਕਰਨ ਲਈ, ਤਾਂ ਹਲਦੀ ਦਾ ਸਵਾਸਤਿਕ ਬਣਾ ਕੇ ਜਾਂ ਹਲਦੀ ਮੱਥੇ ਤੇ ਲਗਾਉਂਦੇ ਹੋ, ਤਾਂ ਸਮਝੋ ਬ੍ਰਹਿਸਪਤ ਬਹੁਤ ਸ਼ੁਭ ਫਲ ਦਿੰਦਾ। ਇਹ ਸੀ ਜੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਲਈ ਕਿੱਦਾਂ ਦਾ ਰਹੇਗਾ 2026। ਆਪਾਂ ਤਕਰੀਬਨ ਛੋਟੇ ਛੋਟੇ ਸਾਰੇ ਟੌਪਿਕ ਤੇ ਚਰਚਾ ਕਰ ਲਈ। ਫਿਰ ਵੀ ਅਗਰ ਕੋਈ ਤੁਹਾਡਾ ਕੁਐਸਚਨ ਹੋਏ, ਆਪਾਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਤੁਹਾਡੇ ਕੁਐਸਚਨਾਂ ਦੇ ਜਵਾਬ ਦਵਾਂਗੇ ਲੌਜੀਕਲੀ, ਠੀਕ, ਤਾਂ ਜ਼ਰੂਰ ਦਵਾਂਗੇ ਸਮਾਂ ਤੇ ਨਾਲ ਨਾਲ ਤੁਹਾਨੂੰ ਹਰ ਚੀਜ਼ ਦਾ ਦੱਸਾਂਗੇ। ਇਹ 2026 ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਇਹ ਬਲੈਸਿੰਗ, ਇਹ ਤੁਸੀਂ ਆਸ਼ੀਰਵਾਦ ਆਪਣੇ ਮਾਤਾ ਪਿਤਾ ਤੋਂ ਵੀ ਲੈਣਾ ਤੇ ਸਭ ਤੋਂ ਵੱਡੀ ਗੱਲ ਖੁਸ਼ ਰਹਿਣਾ। ਸਤਿ ਸ਼੍ਰੀ ਅਕਾਲ।